ਦੋ ਮੇਮਣਾ ਦੇ ਕਰੋ।
ਇਹ ਛੋਲੇ ਖਾ ਕੇ ਛੋਲੇ ਲੱਸੀ ਬਹੁਤ ਕਰੀ ਪਿਆ ਓਏ। ਹਾਂ, ਦੇਖ ਲੈ, ਦੇਖ ਵੀ ਓਏ
ਦੱਸੋ।
ਕਹਾ ਕੇ ਮੈਂ ਟੋਦਾ।
ਤੋੜਨ ਨੂੰ ਕੀ ਹੈ, ਅੱਖਾਂ ਹੀ ਦੇਖਦੇ ਆ ਬਸ।
ਹਾਂ, ਦੱਸੋ ਕੀ ਦੱਸਣਾ ਕੀ ਹੈ? ਦੇ ਪਤਾ ਕੀ ਦਿੰਨਾ?
ਵਾਧਾ ਲਊਂਗਾ ਮੈਂ।
ਲੈ, ਅਸੀਂ ਦੋ ਦਿੰਨੇ, ਇੱਕ ਛੱਡ ਦਿੰਨੇ ਆ।
ਆ ਦੇਖ ਇਧਰ ਮਹਾਂਤ ਕਹਿੰਦੇ ਦੇਖ।
ਬੱਕਰੀ ਦਾ ਦੇਖੋ ਜੀ, ਚਾਹੇ ਉਹ
ਲੈ, ਬੱਕਰੀ ਕਿਹੜਾ ਹੁਣ ਸੂੰਦੀ ਪਈ ਆ?
ਤੂੰ ਕਹ ਤੂੰ ਕਿੰਨੇ ਪੈਸੇ ਮੰਗਦਾ ਬੱਕਰੀ ਦੇ?
ਬੱਕਰੀ ਦਾ ਮੈਂ ਸਤਾਰਾਂ ਹਜ਼ਾਰ ਰੁਪਏ ਮੰਗਦਾ।
ਪੱਚੀ ਮੰਗ, ਅਸੀਂ ਮੰਗਦਾ ਇਹਨਾਂ ਦਾ ਪੱਚੀ ਹਜ਼ਾਰ ਦੋਨਾਂ ਦਾ।
ਤੁਸੀਂ ਪੱਚੀ ਦੇ ਵੇਚ ਲਿਓ, ਮ- ਮੈਨੂੰ ਇੱਧਰ ਹੀ ਲੈ ਲਓ ਬੱਕਰੀ।
ਬਾਈ ਤੂੰ ਐਂ ਦੱਸ, ਹਿਸਾਬ ਨਾਲ ਗੱਲ ਕਰ ਲੈ, ਪੱਠ ਦੇ ਕੇ ਆ ਵਾਧਾ ਘਾਟਾ ਕਰ ਲੈ।
ਦੱਸੋ ਕੀ ਦਿੰਦੇ?
ਐ ਸਾਨੂੰ ਦੇ।
ਮੈਂ ਲਊਂਗਾ ਜੀ ਪੈਸੇ।
ਇਹ ਦੋ ਯਾਰ ਉਹ ਇਹ- ਇਹਦੇ ਪੈਸੇ ਖਾ ਕੇ ਤੇਰੇ ਪ- ਪਾਈ ਜਾਣਗੇ।
ਤੁਸੀਂ ਨਿੱਦਰੇ ਰੱਖ ਲਓ ਦੋ, ਤੁਸੀਂ ਵੇਚ ਲਿਓ ਤੁਹਾਡੇ।
ਇੱਕ ਮਿੰਟ ਖੜ ਜਾ, ਇਹਦੇ ਬਾਬੇ ਦੇ ਪੈਸੇ ਤੇਰੇ ਪਾਈ ਜਾਣਗੇ।
ਆਪਾਂ ਜੇ ਹਿਸਾਬ ਦੇ ਲਵਾਂਗੇ ਤਾਂ ਪਚ ਜਾਣਗੇ, ਜੇ ਵੇਖ ਕੇ ਲਵਾਂਗੇ ਨਹੀਂ ਪਚਦਾ।
ਤੜਕੇ ਉੱਠ ਕੇ ਐਂ ਕਹਿੰਦੇ ਨੇ ਵੀ ਕਿਸੇ ਦਾ ਮੁੰਡਾ, ਖੜ ਜਾ, ਤੜਕੇ ਉੱਠ ਕੇ ਐਂ ਕਹਿੰਦੇ ਨੇ ਵੀ ਕਿਸੇ ਦਾ ਮੁੰਡਾ ਹੋਵੇ, ਮੈਂ ਵਧਾਈ ਲੈਣ ਜਾਵਾਂ।
ਜਾਵਾਂ।
ਤੁਸੀਂ ਇਹਦਾ ਗਲ ਵੱਢੀ ਜਾਂਦੇ ਹੋ।
ਨਹੀਂ, ਹੁਣ ਇੱਥੇ ਹੈਰਾਨ ਨਾ ਹੋਏ, ਬੱਕਰੀ ਪੈਸੇ ਲੈ
ਕਿਉਂ ਜੀ? ਕੋਈ ਗੱਲ ਨਹੀਂ ਜੀ, ਫਰਾਕ ਫੁਰਕ ਨਹੀਂ ਹੈਗੀ ਇਹ। ਕੱਤਾ ਮਰਿਆ ਪਿਆ, ਫਰਾਕ ਹੋ ਜੂ ਇਹ।
ਦੱਸ ਦੱਸ ਭਾਈ।
ਦੱਸੋ ਜੀ ਕਿੰਨੇ ਪੈਸੇ ਦੇਣੇ?
ਤੂੰ ਆਖੋ ਇਕੱਠ ਵਾਲਾ ਹੋ ਗਿਆ, ਹੁਣ ਨਿਬੇੜ ਦੀ ਕਮੀ ਕਰਨਾ ਵਾਧਾ ਦੇ ਕੇ ਦਿੰਦਾ ਯਾਰ।
ਨਿਬੇੜ ਦੂੰਗਾ, ਵਾਧਾ ਲਵਾਂਗੇ।
ਇਹ- ਇਹਨੂੰ ਬਾਬੇ ਨੂੰ ਦੇ ਦੇ ਖੁਸ਼ ਹੋ ਕੇ।
ਨਾ ਲਵਾਂਗੇ ਜੀ ਪੈਸੇ।
ਉਹ ਮੈਂ ਹੀ ਦਿੰਦਾ ਬਾਬੇ ਦੇ।
ਨਾ, ਮੈਂ ਲਊਂ ਨਾਲ।
ਇਹਦਾ ਕਹਿੰਦਾ ਮੈਂ ਲਊ ਪੈਸੇ।
ਬਾਬਾ ਦੋ ਮਿੰਟ ਦੇ ਰਿਹਾ ਦੇਖੋ।
ਮੈਂ ਦੋ ਦੇ ਰਹੇ
ਬਾਬਾ ਦੋ ਦਿੰਦਾ।
ਦੋ ਮੇਮਣੇ ਨਾਲ ਇੱਕ ਬੱਕਰੀ ਹਜੇ ਪੈਸੇ
ਲੈ
ਦੋ ਦੇ ਰਹੇ ਨੇ।
ਪੰਜ।
ਲੈ ਜਾ ਬਈ, ਲੈ ਜਾ।
ਨਾਲੇ ਕੋਈ ਹੋਰ ਆ।
ਹਾਂ, ਪਰ ਭਲਾ ਕਰੋ।
ਇਹਦਾ ਹੁਣ ਦੇਖੀ ਜਾਣੇ ਯਾਰ। ਇੱਕ ਨਾ ਤੁਸੀਂ ਨਾ ਕੋਈ ਘਰ ਛੱਡਦਾ ਕਰੋ।
ਕੋਈ ਗੱਲ ਨੀ, ਕਰ ਅਸੀਂ ਛੱਡ ਦਾਂਗੇ। ਬੋਲੋ, ਦੱਸੋ ਕੀ ਦਿੰਦੇ ਹੋ?
ਇਹਨੂੰ ਦੇ ਵਿਚਾਰੇ ਨੂੰ ਕੀ ਦੇਣਾ ਫੜਾਉਣਾ?
ਅਸੀਂ ਕੀ ਦਈਏ ਇਹਨੂੰ?
ਹਜ਼ਾਰ ਦੋ ਹਜ਼ਾਰ ਰੁਪਏ ਨੂੰ ਫੜਾ।
ਬੱਕਰੀ ਦੇ ਨਾਲੇ ਨਾਲ ਰੁਪਈਏ ਦੇ।
ਉੱਧਰ ਦੇਖੋ ਸੋਕੇ।
ਇਹ ਦੋ ਪਾਸੇ ਵਿਕਣ ਦੇ।
ਉਹ ਦੋ ਨਗਣੇ ਇੱਕ ਹੈ।
ਪਰਾਂ ਵੀ ਜਰਾ ਪਰਾਂ ਬੱਕਰੀ ਦਿਖਾ ਕਿਹੇ
ਉਹ ਮੂੰਹ ਮੱਥੇ ਲੱਗਦੇ ਨੇ ਤਾਂ
ਗੱਲ ਠੀਕ ਆ, ਠੀਕ ਆ ਯਾਰ।
ਇਹ ਹੈ ਵੀ
ਬੱਕਰੀ ਹੈ ਜੀ, ਹੈ ਵੀ ਬੱਕਰੀ ਹੈ।
ਫੜਤਾ ਯਾਰ ਮਾੜਾ ਜਿਹਾ ਮ-
ਆਹ ਬੱਕਰੇ ਆ ਜੀ।
ਬੱਕਰੀ ਮਾੜੀ ਹੈ, ਤੂੰ ਦੱਸ।
ਘਰੇ ਰਹਿੰਦੇ ਨੇ।
ਬਾਈ ਅਵਤਾਰ
ਬੱਕਰੀ ਦੇ ਮਾਪੇ ਹੀ ਨਾ ਸੀਗੇ।
ਉਹ ਹਾਂ, ਤੂੰ ਮੈਨੂੰ ਇਹਦਾ ਤੂੰ ਕਿਸੇ ਕੋ ਬੰਦਾ ਵਿੱਚ ਤੂੰ ਪਰਾਂ ਜਾ ਓਏ, ਤੂੰ ਰਿਆ ਯਾਰ, ਤੂੰ ਪਰਾਂ ਨਿਕਲ ਯਾਰ।
ਇਹ ਵੀ ਕਰਦੇ ਆਪਣਾ ਲਾਈਵ। ਬਾਈ ਮਿਰਜੇ ਤੂੰ ਵੀ ਕਰ ਦੇ ਬਾਈ।
ਮੇੜ ਕੀ ਹਟੀ ਹੁਣ।
ਹਾਂ ਬਾਬਾ, ਹੁਣ ਗੱਲ ਕਰੀਏ ਗੱਲ।
ਇੱਕ ਮਿੰਟ ਸਾਈਡ ਤੋਂ ਹੋਈ।
ਚਲੋ ਵੀ ਹੁਣ ਤਾਂ ਬੋਲ ਤੂੰ ਬਸ ਯਾਰ, ਕਿਵੇਂ ਤੇਰਾ ਮਨ ਕਹਿੰਦਾ।
ਤਾਵਰੇ ਕਰੀ ਲੋ।
ਗਾਲਾਂ ਕੱਢੀ ਥੋੜੀ ਸਮਝ ਘੱਟ ਹੀ ਆਉਂਦੀ ਹੈ। ਕਿਵੇਂ ਕਰਨਾ ਤੂੰ ਖੁਸ਼ ਹੋ ਕੇ ਦੱਸ ਯਾਰ।
ਹਜ਼ਾਰ ਰੁਪਏ ਦੇ।
ਨਾਲ ਇਹਨੂੰ ਕੀ, ਇਹਦੇ ਇਹਦੇ ਪੱਲੇ ਕੀ ਪਊ?
ਸਾਡੇ ਪੱਲੇ ਵੀ ਨਹੀਂ ਕੁਝ ਨਹੀਂ ਬੰਦਾ। ਬੱਕਰੀ ਦੇਖ ਲਓ ਜੀ ਕਿਆ ਕਿੰਨੇ ਕਿਤੇ ਮੇਮਣੇ ਨੇ।
ਨਾਲ ਕੀ ਕਹਿੰਦਾ?
ਇਹਨੂੰ ਹਜ਼ਾਰ ਰੁਪਏ ਨਾਲ ਦੋ।
ਹਜ਼ਾਰ ਰੁਪਿਆ।
ਮੈਂ ਦੇਵਾਂ?
ਹੂੰ, ਫੜ ਫੜ, ਤੂੰ ਜਮੀ ਨਾ ਬੋਲ।
ਮੈਂ ਤਾਂ ਬੋਲ।
ਪਤਾ ਅੰਕਲ
ਅੰਦਰ ਦੋ ਦਿੰਦੇ ਇੱਕ ਲੈਂਦੇ ਨੇ।
ਐ ਦੱਸ ਯਾਰ, ਦੋ ਦਿਨ ਕੋਈ ਦਿੰਨੇ ਯਾਰ, ਇਹ ਵਿਚਾਰਾ ਬਾਬਾ ਮਾਰਨਾ ਯਾਰ।
ਸੌਦੇ ਵਾਲੀ ਗੱਲ ਕੀਤੀ ਹੈਗੀ।
ਤੁਸੀਂ ਦੱਸ ਦਿਓ ਕਿਵੇਂ ਕਰ, ਤੁਸੀਂ ਦੱਸ।
ਹੈ? ਮੈਂ ਤਾਂ ਕਹਿੰਦਾ ਮੈਨੂੰ ਦੋ ਹਜ਼ਾਰ ਸਾਨੂੰ ਦੇ ਨਾਲ ਯਾਰ।
ਅਸੀਂ ਕਹਿੰਦੇ ਸਾਨੂੰ ਦੇ ਦਿਓ।
ਮਿੱਠੂ ਬਾਈ ਥਾਪੀ ਬਾਈ ਮਰਵਾਵਾਂਗੇ ਸੌਦਾ ਤਾਂ ਹੁਣ।
ਚੱਲ ਪੰਜ ਸੌ ਦੇ ਦੇ ਉਹਨੂੰ ਯਾਰ, ਐ ਹੋ ਜੂ ਵਿਚਾਰਾ ਇਹ ਵੱਧ ਨਾ ਵੇਚ ਲਿਆ।
ਜਾ ਦੇ ਦੇ ਯਾਰ ਆਪਣਾ ਨਿਬੇੜ ਹੋਰ।
ਜਾ,
ਪੰਜ ਸੌ ਦੀ ਗੱਲ ਨਹੀਂ, ਬੱਕਰੀ
ਹੋਰ
ਉਹ
ਵਾ- ਉਨੇ ਦੇ ਮੇਮਣੇ ਨਹੀਂ
ਬਾਬੇ ਨੂੰ
ਛੱਡ ਦੇ, ਛੱਡ ਦੇ,
ਪੈਂਦੇ ਜੀ।
ਉਹ ਖੁਸ਼ ਕਰਕੇ ਦੋ ਬਾਬੇ ਨੂੰ।
ਇਹ ਦੇ ਪੰਜ ਸੌ ਰੁਪਏ ਦੇ ਦੇ ਯਾਰ, ਦੇ ਦੇ।
ਨਹੀਂ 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 ਦੇ ਦੇ।
ਹੋਰ। ਹੈ।
ਸਾਡੀ ਉਨੇ ਦੀ ਵਿਕੂ ਫਿਰ ਬੱਕਰੇ।
ਉਨੇ ਦੀ ਬੱਕਰੀ ਵਿਕੂ, ਉਨੇ ਦੇ ਬੱਕਰੇ ਨਹੀਂ ਵਿਕਣੇ, ਬੱਕਰੀ ਪਹਿਲਾਂ ਵਿਕ ਜੂਗੀ।
ਹਾਂ।
ਦੇਖ ਲਓ ਤੁਸੀਂ ਆਪ ਟੋਕ ਕੇ ਦੇਖ ਲਓ।
ਹੂੰ
ਹੂੰ ਛੱਡ ਦੇ ਪੱਠ, ਛੱਡ ਦੇ ਪੱਠ। ਹੁਣ ਬਾਬਾ ਨਿਮੇੜ ਦੀਏ, ਜਾਣ ਦੇ। ਤੂੰ ਚੱਕ, ਪੂਰੇ ਪੂਰੇ ਹੋ ਗਏ।
ਚੱਲ ਲੈ ਜਾ।
ਲਓ ਜੀ, ਹੋ ਗਿਆ ਸੌਦਾ ਜੀ।
ਚੱਲ
ਕਿਵੇਂ ਕਰਤਾ ਨਾ?
ਪੂਰੇ ਪੂਰੇ ਕਰਤੇ।
ਪੂਰੇ ਪੂਰੇ ਜੀ।
ਲਿਖਾਈ ਹੋਊਗੀ ਵੀ ਨਹੀਂ ਬਾਈ?
ਖਾਣ ਖੂਣ ਦੇਖ ਲੈ ਤੇ।
ਲਿਖਾਈ ਹੋਊਗੀ।
ਥਾਣ ਤੋਂ ਦੇਖ ਲਓ ਕਰ ਲਓ।
ਜੀ ਦੇਖੋ। ਹਾਂ
ਹਟ ਹਟ ਜਾ।
ਲਿਖਾਈ ਹੋ ਗਈ ਕਹਿੰਦੇ, ਲਿਖਾਈ ਤਾਂ ਭੱਜੋਂ।
ਹੋ ਰਿਹਾ।
ਹਾਂ ਠੀਕ, ਸਭ ਠੀਕ ਹੈ।
ਠੀਕ ਹੈ ਬਸ।
ਚਾ ਖੋਲ ਆ ਸੰਗ ਸੰਗਲ, ਮੈਂ ਖੋਲੂਗਾ ਸੰਗਲੀਆਂ।
ਲਓ ਜੀ, ਲਿਆ
ਸੰਗਲ ਲਾ ਲਈ ਲੈ।
ਸੰਗਲ ਤਾਂ ਲਾਉਣਾ।
ਲਾਵਾਂਗੇ ਭਾਈ ਸਾਡੇ
ਬੱਟਾ ਕਰਾਤਾ
ਲੈ ਬਾਬਾ
ਬੱਟਾ ਕਰਾ ਜੀ।
ਦੇ।
ਪੱਠ ਦਵਾ ਦੀ ਬਾਬਿਆਂ ਨੂੰ।
ਬੱਟਾ ਸੱਟਾ ਹੋ ਗਿਆ ਜੀ। ਦੋ ਬੱਕਰੇ ਦੇ ਕੇ ਪੱਠ ਦੇਤੀ।
ਵਾਹ,
ਆਹਾ,
ਸਦੀਕ ਨੇ ਮਾਰਤੀ ਥਾਪੀ ਤੇ ਤੁਸੀਂ ਵੇਖ ਸਕਦੇ ਹੋ।
ਇਹਦਾ ਇਹਦਾ ਜਗਦਾ ਕਰਤਾ ਨੇ, ਤੁਸੀਂ ਤੁਸੀਂ ਤਾਂ ਭੱਜੇ ਫਿਰੋਗੇ।
ਚੱਲ ਭਾਈ ਨੀਚੇ
ਲੈ ਬਾਬਾ।
ਚੱਲ ਵਾਧਾ ਕਰਨਾ।
ਨੀਚੇ ਆ ਜਾ।
ਚਲੋ ਜੀ, ਲਿਖਾਈ ਕਰਾਈਏ।
ਮਾਰੋ ਆਟੋ ਵਾਲ ਨੂੰ ਫੋਨ ਜੀ। ਆ ਜੂ ਕੋਲ ਆਓ।
ਹੋ ਗਿਆ ਜੀ ਸੌਦਾ।
ਉਹ ਬੱਕਾ ਉੱਤੇ ਚੜਾਉਣਾ
ਸਦੀਕ ਨੇ ਮਾਰਤੀ ਥਾਪੀ।
ਦੇ ਦਿਓ ਯਾਰ, ਕੀ ਦਿੰਦੇ ਆ, ਉਹ ਗਿਆਨੀ ਨੂੰ ਪਤਾ ਹੀ ਆ ਬਈ।
ਨਹੀਂ ਤਾਂ ਤੁਸੀਂ ਦੱਸੋ ਯਾਰ, ਯਾਰ ਹੁਣ ਛੋਟੀ ਚੀਜ਼ ਯਾਰ।
ਪਤਾ ਹੀ ਆ ਇਹਨੂੰ।
ਇਹ ਤਾਂ ਕਹਿੰਦਾ ਛੱਬੀ ਹਜ਼ਾਰ ਦੀ ਦੇਵਾਂਗੇ ਬਈ।
ਹੈਂ,
ਛੱਬੀ ਦੀ ਕਹਿੰਦਾ ਜੀ ਉਹਨਾਂ, ਹੁਣ ਤੁਸੀਂ ਦੱਸ ਦਿਓ।
ਜਰਾ ਮਾਤਾ ਤੁਹਾਡੇ ਲੱਗਦੇ ਨੀ ਕਿ ਤੁਸੀਂ ਲੈਤੀ ਆ, ਕਿਵੇਂ ਗੱਲ ਆ ਯਾਰ।
ਚੱਲ ਉਹ ਤਾਂ ਕਿੰਨੇ ਦੀ ਅੱਗੇ ਨਹੀਂ, ਗਿਆਨੀ ਨੂੰ ਪਤਾ ਹੀ ਹੈ।
ਪਤਾ ਹੀ ਆ। ਦੋ ਹਜ਼ਾਰ।
ਨਹੀਂ ਬਈ।
ਆ ਸਾਈ ਫੜਾਈ ਬਾਈ ਯਾਰ। ਓਏ ਆ ਫੜਾ ਤਾਂ ਸੀ।
ਫੜਾ ਦੇ, ਫੜਾ ਦੇ, ਕੋਈ ਨੀ, ਤੂੰ ਹੀ ਫੜਾ ਦੇ ਸਾਈ।
ਦੇਣੀ ਹੋ ਦੇਣੀਆਂ ਨਹੀਂ, ਜਮਾ ਦੇਣ ਯਾਰ।
ਤੂੰ ਕੋਲ ਗਈ ਨਾ ਹੁਣ, ਠੀਕ ਹੈ ਗੱਲ, ਫਿਰ ਨਿਬੇੜਿਆ ਕੰਮ ਜਦੋਂ।
ਜਦੋਂ ਹੁਣ ਯਾਰ ਪਾਨ ਆ ਗਿਆ ਯਾਰ। ਬਾਬੇ ਕਹਾਂ ਆ ਜਾ, ਮਾੜਾ ਜਾ ਖੁੱਲ ਕੇ ਉਰੇ ਆ ਜਾ।
ਉਹ ਗਾਹਾਂ ਆ ਜਾ ਮਾੜਾ ਕਾ। ਆ ਦੇ ਆਜੂ।
ਆ ਜਾ, ਤੂੰ ਵੀ ਆ ਜਾ।
ਤੂੰ ਪੱਕਾ ਰਹਾ ਦੇ, ਕਿੰਨੇ ਦੇਣੀ ਆ?
ਲੱਤੀ ਕਿੰਨੇ ਦੀ ਯਾਰ ਇਹ?
ਉਹ ਸਿੱਧੀ ਹੋ ਜਾ। ਲੈਤੀ ਤੇ ਮੈਨੂੰ ਲੱਗਦਾ ਵੀਹ ਦੀ ਲੈਤੀ ਇਹਨਾਂ ਨੇ, ਹਨਾ? ਵੀਹ ਦੀ ਲੈਤੀ ਹੈ, ਵੀਹ ਦੀ ਲੈਤੀ ਹੈ ਬਾਈ ਕਿੱਧਰ ਨੂੰ।
ਬਾਈ ਸਾਢੇ ਬਾਈ ਦੀ ਆ। ਫੜ ਯਾਰ ਬਾਈ, ਆ ਫੜ, ਤੇਰੀ ਬੱਕਰੀ ਵੇਚਤੀ ਯਾਰ। ਆ ਫੜ ਲੈ, ਪੱਚੀ ਸੌ ਨਾਲ ਵੇਚਤੀ, ਸਾਢੇ ਬਾਈ ਹਜ਼ਾਰ ਦੀ ਵੇਚਤੀ ਯਾਰ। ਹੋਰ ਕੀ ਭਾਲ ਹੁਣ? ਸਾਢੇ ਬਾਈ ਹਜ਼ਾਰ ਦੀ ਵੀਹ ਦੀ ਲੱਤੀ ਐ, ਪੱਚੀ ਸੌ ਨਫਾ ਭਰਦੇ ਐ।
ਚੱਲ ਜਾ, ਤੇਈ ਦੀ ਪਾਲਾ ਤਾਂ ਨਿਬੜ ਗਿਆ ਪਰਾਂ
ਚੱਲ ਠੀਕ ਆ ਯਾਰ।
ਆਏ ਹਾਏ, ਭੈਣ ਦੀ ਡਿੱਗੀ ਗੱਲ ਆ ਯਾਰ।
ਜੇ ਲੈਣੀ ਆ ਹੁਣ ਪੰਜ ਚਾਰ ਸੌ ਉਹ ਵੀ ਲਈ ਆ, ਉਹ ਕਹਿੰਦਾ ਮੈਂ
ਹੋਰ ਯਾਰ ਆ ਫੜਾ ਦਸ ਰੁਪਏ ਤੈਨੂੰ ਪੈਸੇ ਦੀ।
ਆ ਲੈ ਤਾਂ ਆਇਆ ਪੈਸੇ, ਆ ਜਾ ਲਿਆ ਸਕੂਟਰੀ।
ਵੀਹ ਹਜ਼ਾਰ ਦੀ ਲੈਤੀ ਸੀ ਦੋਸਤੋ, ਪੱਚੀ ਸੌ ਨਫੇ, ਤਿੰਨ ਹਜ਼ਾਰ ਨਫੇ ਨਾਲ ਲੈ ਲਈ ਤੇਈ ਹਜ਼ਾਰ ਦੀ।
ਫੜ ਜੀਪਾ ਕੱਢੀ
ਦਿਖਾਉਣੇ ਉਹਨੂੰ ਵੀ ਚੱਲ।
ਇਹ ਬੱਕਰੀ ਤੁਸੀਂ ਦੇਖ ਸਕਦੇ ਹੋ, ਗੱਭਣ ਬੱਕਰੀ ਹੈ। ਧਨੌਲਾ ਬੱਕਰੀ ਮੰਡੀ ਤੇ ਸੌਦਾ ਹੋਇਆ ਤੇ ਚਾਚੇ ਸਦੀਕ ਨੇ ਇਹ ਬੱਕਰੀ ਲੈਤੀ ਹੈ ਤੇ ਦੇਖ ਸਕਦੇ ਹੋ।
ਆ ਜਾ ਮੂਹਰੇ ਜਾ।
ਉਹ ਰਿਹਾ ਮੇਰੇ ਕੋਲੇ।
ਇਹਦੇ ਮੰਨ ਫੇ। ਹਾਂ, ਇਹਦੇ ਨਾਲ ਬੰਨ ਲੈ।
ਤੇ ਫੜਾ ਤਾ ਰੱਸਾ।
ਤੇਰੇ ਬੱਕਰੇ ਦੋ ਦਿਨ ਲ- ਲ- ਇਕੱਠਿਆਂ ਨਾਲ ਲੈਣਗੇ ਯਾਰ।
ਛੇ ਦੰਦ ਆਈ ਇਹ ਦੇਖੋ
ਰੱਸੀ ਖੋਲੀ ਯਾਰ।
ਲੰਘ ਜਾ।
ਉਹਦੇ ਮੇਰੇ ਨੇ ਆਹ ਆਹ ਚੇੜ ਤੋਂ ਦੇ ਮੇਰੇ ਨੇ ਯਾਰ ਥੱਲੋਂ ਯਾਰ।
ਤੇਰੀ ਖੋਲੀ ਹੋਈ ਆ। ਨਹੀਂ, ਆਇਆ ਜਿੱਧਰ ਰੱਸੀ ਖੋਲੀ ਹੋਈ ਆ ਮੈंने।
ਇਸੇ ਨਹੀਂ ਖੋਲੀ ਸੀ ਪਹਿਲਾਂ।
ਪਿੱਛੇ ਤਾਂ ਹੈਗੇ ਨਹੀਂ ਆ।
ਕੱਦ ਕਾਠ ਦਾ ਦੇਖ ਪੱਟ ਦਾ ਮਹਾਰਾਜ, ਇਹਦੇ ਮਾਰ ਛੇਲੀ।
ਇਹਦੇ ਮਾਰ ਕੇ ਨੇ। ਅੱਛਾ ਠੀਕ ਹੈ।
ਕੋਈ ਐ ਨਹੀਂ ਵੀਰੇ ਵੀ ਦੁੱਧ ਦੁੱਧ ਰੋਕਦਾ ਜੀ ਖਿੱਲ।
ਇਹਨਾਂ ਦੇ ਪੈਸੇ ਘੱਟ ਹੀ ਲਾਉਣੇ ਵਿਚਾਰਿਆਂ ਨੇ ਯਾਰ। ਹੋਰ ਕੀ ਬੱਚਿਆਂ ਵਾਲੀ ਕੋਈ
ਸੂਣ ਵਾਲੀਆਂ ਪਾ ਦੋ ਫਿਰ।
ਅੱਗੇ ਤੂੰ
ਬੱਚਿਆਂ ਦੀਆਂ ਚਾਚਾ ਯਾਰ ਹੈਗੀਆਂ ਨੇ, ਮੈਂ ਤੈਨੂੰ ਸਿੱਧੀ ਗੱਲ ਦੱਸਣਾ, ਇਹਨਾਂ ਦੇ ਹਿਸਾਬ ਵਾਲੀਆਂ ਨਹੀਂ ਹੈਗੀਆਂ ਉਹ।
ਹਾਂ ਕਹੋ ਉਹ ਹਲਕੀਆਂ ਨੇ,
ਮੈਨੂੰ ਪਤਾ ਇਹਨੂੰ ਕਾਫੀ ਚਾਹੀਦੀਆਂ ਹਲਕੀਆਂ ਨੇ। ਇਹਦੇ ਮਾਰ ਦਾ ਜੋੜਾ ਬੱਚਿਆਂ ਦਾ ਰਿਹਾ, ਚਾਰ ਦੰਦ ਹੈਗੇ। ਤੈਨੂੰ ਮੈਂ ਇਹੀ ਦਿਖਾਣਾ ਚਾਰ ਦੇ, ਇਹਦੇ ਮਾਰ ਦੋ ਛੇਲੀਆਂ ਨੇ ਵੀਰੇ, ਚਾਰ ਦੰਦ ਹੈਗੇ।
ਨਰਮ ਨੇ।
ਨਹੀਂ ਨਰਮ ਨੇ। ਆਹ ਪੱਠਾ ਇਹਨਾਂ ਕੋਲ ਆਹ ਚੱਲਣਗੀਆਂ ਯਾਰ ਬਾਈ ਜਦੋਂ
ਆਹ ਤਾਂ ਕੱਲੀ ਦੇ ਫਿਰ
ਆਹ ਪਾ ਲੈ ਇੱਕ ਸੂਣ ਵਾਲੀ ਨਾਲ ਦੇਖ ਲੈ ਜੋੜੀ ਕਰ।
ਚੱਲ ਇਹੀ ਵੀ ਵਿੱਚ ਹੀ ਪਾ ਦੇ।
ਆਹ ਪੱਠ ਵੀ ਸੂਣ ਨੂੰ ਤਿਆਰ ਆ ਬੱਕਰੀ, ਦੇਖ ਲੈ ਬਿਲਕੁਲ ਨਵੀਆਂ ਨੇ ਯਾਰ, ਦੇਖ ਦੰਦ ਵੱਟ ਕੇ, ਐ ਨਹੀਂ ਹੈਗਾ ਵੀ ਦੰਦ ਕੋਈ ਘਸੇ ਘੁਸੇ ਨੇ ਜਾਣਾ।
ਠੀਕ ਹੈ। ਹੈਂ ਕਿਵੇਂ ਜੀ ਦੱਸੋ ਨਾ ਕਿਵੇਂ ਵੀ ਆਹ ਫਿਰ ਆਹ ਲੈਣੇ ਨੇ ਭਾਜ ਪੈ ਜਾਣਗੀਆਂ, ਪਾਲਣੀ ਨੇ ਮਗਰ ਬੱਚੇ ਨੇ।
ਮਗਰ ਬੱਚੇ ਨੇ ਜੀ ਨਲੇ ਜੀ,
ਉਹ ਆਹ ਦੱਸੋ ਇਹਦੇ ਮਗਰ ਦੋ ਬੱਚੇ ਨੇ, ਦੋਨੇ ਲੈਂਦੀ ਹੈ
ਇਹਦੇ ਮਗਰ ਦੋ ਨੇ ਜੀ ਛੇਲੀਆਂ ਜੀ। ਬਿਲਕੁਲ ਹੇਜ ਕੇ ਤੈਨੂੰ ਛੇਲੀਆਂ ਵੀ ਕੱਢ ਕੇ ਦਿਖਾਵਾਂ ਇਹਦੀਆਂ।
ਜਾ ਕੱਢ ਕੇ ਦਿਖਾ। ਆਪਾਂ ਨੂੰ ਕੀ ਬੰਨਿਆ ਵੀ ਵੱਡੇ ਵੱਡੀ ਲੈਣੀਆਂ ਨੇ, ਲੱਸੀਆਂ ਨੇ ਰਾਜੀ ਹੋ ਜਾਣਗੀਆਂ।
ਫੁੱਲ ਹੇਜ ਕੇ ਜਿਵੇਂ ਚਾਰ ਦੰਦ ਹੀ ਹੈ ਇਹਦਾ। ਆਹ ਛੇਲੀਆਂ ਨੇ ਜੀ ਇਹਦੀਆਂ ਨੇ। ਆ ਦੇਖੋ ਜੀ,
ਕਈਆਂ ਨੇ ਓਏ। ਹਾਂ ਜੀ
ਹਜੇ ਚਾਰ ਦੰਦ ਹੀ ਹੈ ਜੀ ਇਹ ਵੀ ਦੰਦੋਂ ਵੀ।
ਉਹਦਾ ਲਿਆ ਕੇ ਧਰਨ ਵਾਲੇ ਨੇ।
ਬੱਚੇ ਤਾਂ ਹਾਂ ਓਏ ਚੱਲੂ ਕਿ ਨਹੀਂ ਚੱਲਦੀ ਥੋੜੇ ਉਰੇ ਆਇਆ ਪੁੱਤ।
ਚੱਲ ਜੂ ਫਿਰ ਤੇ ਪੁੱਛ
ਆ ਕੜਾ ਮੈਨੂੰ ਮੈਨੂੰ ਪਤਾ ਤੂੰ ਵਿਖਾਉਣਾ ਵੀ ਮੈਂ- ਤੂੰ ਕੜਾ ਵਿਖਾਉਣਾ, ਮੇਰੇ ਕੜਾ ਪਾਇਆ ਹੋਇਆ ਚਾਂਦੀ ਦਾ।
ਆ ਗਈ ਆ ਗਈ ਆ ਗਈ। ਨਹੀਂ ਤੈਨੂੰ ਦਿਖਾਉਂਦਾ ਨਹੀਂ।
ਹਾਂ ਕੀ ਮੰਗਿਆ? ਜਾਇਜ਼ ਰੁਪਏ ਮੰਗੀ ਜਿਹੀ ਜੀ ਬੱਕਰੇ ਪੰਜਾਹ ਦੀ ਬੰਦਿਆਂ ਨੂੰ ਵੀਹ ਦਾ ਬਾਹਲੀ ਹੈ ਬਾਈ ਯਾਰ।
ਇਹਦਾ ਵੀਹ ਹਜ਼ਾਰ ਰੁਪਏ ਮੰਗੇ ਜੀ, ਦੋ ਬੱਚੇ ਨੇ ਯਾਰ। ਬੱਚੇ ਵੀ ਦੋ ਨੇ ਚਾਚਾ, ਚਾਰ ਦੰਦ ਹੈਗੇ।
ਬਾਬਾ ਖਾ ਨਾ ਤੋਰਨਾ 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 ਕੋਈ ਨੀ ਮੰਗੀ ਜਾਂਦੇ, ਇਹ ਮੰਗਦੋਂ ਨਹੀਂ ਮਿਲਦੀ ਹੈਗੀ ਕੋਈ, ਆਪਾਂ ਉਹਦੀ ਭਾਅ ਨਾਲ ਲੈਣੀ ਯਾਰ।
ਇਹਦਾ ਪੁੱਗੇ ਦਾ ਸੌਦਾ ਤਾਂ।
ਹਾਂ
ਚਾਰ ਦੰਦ ਪਾਠਾ ਵੀਰੇ, ਹਜੇ ਭਲੂਣ ਸੂਈ ਆ ਪਹਿਲੇ ਸੂਏ।
ਦੱਸੋ ਜੀ।
ਇਹ ਨਹੀਂ ਹੈਗੇ ਵੀ ਕੋਈ ਟੁੱਟੇ ਟਾਟੇ ਨੇ, ਜੇ ਇਧਰ ਚਾਰ ਦੰਦ ਆ ਹਜੇ। ਮਗਰ ਦੋ ਛੇਲੀਆਂ ਨੇ ਲੈ, ਇੱਧਰ ਮਾਰ ਲਓ ਨਿਗਾਹ ਬਾਈ, ਚਾਰ ਦੰਦ ਹੈਗੇ।
ਆਇਆ।
ਠੀਕ ਆ ਨਾ?
ਅਰੇ ਬਾਪੂ ਹਾਂ
ਗਿਆਰਾਂ ਹਜ਼ਾਰ ਰੁਪਏ ਦੇ
ਥੋੜਾ
ਥੋੜਾ ਤਾਂ ਫਿਰ
ਬੱਚੇ ਦੋ ਨੇ ਮਗਰ
ਬੱਚੇ ਤਾਂ ਅਹ, ਪਾਲੇ ਤੇ ਪੜਨਗੇ ਬੱਚੇ ਹੁਣ ਇਹ
ਪਲੇ ਪੈ ਨੇ ਲੜਦਾ ਰਹੇ ਕਿਹੜੇ ਵੀ ਵੀ ਉਹ ਨੇ ਜਾਂ ਡਾਣੀ ਖਾਂਦੇ ਨੇਗੇ।
ਪਲੇ ਤਾਂ ਪਏ ਨੇ, ਇਹ ਪੱਤੇ ਤਾਂ ਖਾਂਦੇ ਨੇ। ਹੈਂ
ਆ ਬਹੁਤ ਬੱਚੇ ਬਹੁਤ ਪਾਲੇ ਤੇ ਔਖੇ ਨੇ ਪੜ੍ਹਨੇ।
ਫਿਰ ਗੱਭਣ ਲੈ ਲੈ
ਗੱਭਣ ਤੋਂ ਲੈ ਲਾ, ਅਸੀਂ ਲੈ ਲਵਾਂਗੇ, ਇਹੋ ਜਿਹਾ ਕੋਈ ਹੋਰ ਨਹੀਂ।
ਨਾ, ਐ ਨਹੀਂ ਹੈਗਾ ਮਾਂ ਤਾਂ ਫਿਰ ਆਪਾਂ ਨੂੰ ਦਸ ਰੁਪਏ ਕਿੱਥੇ ਲਈਏ? ਇਹ ਤੂੰ ਕਹਾਂ ਗਿਆ ਹੈ ਨਹੀਂ, ਇਹ ਤੂੰ ਕਹਾਂ ਉਹ ਗਾਂ ਓਏ ਉਰੇ ਆ, ਕਾਹਨੂੰ ਹੁਣ ਸਾਈ ਤਾਂ ਫੜਾ ਦੋ।
ਤੈਨੂੰ ਕਹਿ ਤਾਂ ਹੈਂ ਪੰਜ ਚਾਰ ਸੌ ਹੋਰ ਪਾ ਦੇਣਾ।
ਉਹ ਦਸ ਰੁਪਏ ਫੜਾ ਕਿੱਥੇ ਨੇ?
ਕੋਈ ਦਸ ਆਉਂਦੀ ਨੂੰ ਉੱਧਰੋਂ
ਉਹ ਦਸ ਚੰਗੇ ਨੇ, ਤੈਨੂੰ ਮੋੜੇ ਤਾਂ ਹੈਗੇ ਨੇ ਯਾਰ। ਉਹੀ ਉਹੀ ਦਸ ਫੜਾਈ
ਉਹੀ ਦੱਸ ਲੈ।
ਲੈ ਫੜ ਓਏ, ਦਸ ਹਜ਼ਾਰ ਦੇ।
ਲੈ ਫਿਰ ਵੇਚਣੀ ਨਹੀਂ
ਲੈ। ਹੋ ਫਿਰ
ਦੋ ਬੱਚੇ ਨੇ ਸੱਤ ਹਜ਼ਾਰ ਦੇ ਮੇਮਣੇ ਵੇਚ ਦੂੰਗਾ।
ਮੈਂ ਹੱਥ ਦੇਖ ਮੈਂ ਹੱਥ ਮੈਂ ਕਿੰਨੇ ਕਿਵੇਂ ਚੱਲ
ਮੁੱਲ ਦਾ ਲਾਣ ਲੱਗੇ ਯਾਰ, ਸੋਚਿਆ ਕਰੋ ਯਾਰ ਕੀ ਤੁਹਾਨੂੰ ਅਸੀਂ ਬੋਲੀਏ ਹੈ। ਦੋ ਬੱਚੇ ਨੇ ਯਾਰ, ਬੱਕਰੀ ਕੀ ਦੋ ਤਿੰਨ ਹਜ਼ਾਰ ਚ ਬੱਕਰੀ ਲੈ ਜਾਂਦੇ ਹੋਗੇ ਹੈ।
ਬੋਲ ਦੇ ਯਾਰ। ਹੈਲੋ,
ਚਾਰ ਦੰਦ ਬਾਟੇ ਕੀ ਕੋਈ ਇਹਦੀ ਕਮੀ ਹੈਗੀ?
ਕੌਣ ਆਇਆ?
ਬਾਹਰ ਇਹੀ ਬੁੱਟ ਕੋਲੇ ਖੜੀ ਹੁੰਦੀ, ਪੱਚੀ ਹਜ਼ਾਰ ਅਗਲਾ ਮੰਗਦਾ ਇਹਦਾ।
ਇੱਥੇ ਖੜ ਜਾ ਆਉਣਾ। ਠੀਕ ਹੈ। ਰਾਮੂ ਗੁੱਸਾ ਕਰਨਾ ਯਾਰ।
ਗੁੱਸੇ ਦੀ ਨਹੀਂ ਚਾਚਾ ਗੱਲ, ਤੇਰੀ ਗੱਲ ਦਾ ਮੈਂ ਗੁੱਸਾ ਨਹੀਂ ਕਰਦਾ। ਤੂੰ ਐ ਹਿਸਾਬ ਤੂੰ ਇਹਨੂੰ ਗਾਹਕ ਨੂੰ ਇਹ ਸਮਝਾ ਵੀ ਦੋ ਬੱਚੇ ਨੇ ਦਸ ਹਜ਼ਾਰ ਦੀ ਕੌਣ ਦੇ ਦੂਗਾ ਦੋ ਬੱਚਿਆਂ ਦੀ?
ਯਾਰ ਖੜ, ਉਹ ਖੜ ਜਾ। ਦੋ ਇਹ ਗੱਲ ਮੈਂ ਸ਼ਿੰਗਾ ਤੂੰ ਦੇਣੀ ਕਿੰਨੇ ਦੀ ਪੱਪਾ?
ਚਾਰ ਦੰਦ ਪੱਠ ਜਾਇਜ਼ ਮੁੱਲ ਮੰਗਿਆ, ਦੋ ਹਜ਼ਾਰ ਘੱਟ ਲੈ ਜਾ, ਅਠਾਰਾਂ ਹਜ਼ਾਰ ਦੀ ਪੱਠ ਦੂੰਗਾ ਇਤਨੇ ਲੈ ਜਾਣੀ ਹੈ।
ਕੋਈ ਚੱਲੂ
ਬਾਰਾਂ ਖਾਂਦੇ ਲਿਆਓ।
ਚੱਲ ਫਿਰ।
ਹਾਂ।